ਸਰ ਜੀ, ਮੈਂ ਨਸ਼ਾ ਕਿੱਥੋਂ ਵੇਚਣਾ? ਮੈਂ ਬੁੱਢੀ ਆ, ਦੋ ਧੀਆਂ ਮੇਰੀਆਂ। ਤੇ ਇਹ ਦੇਖੋ, ਮੇਰੀ ਗੱਲ ਸੁਣ, ਪੁੱਤ ਸੀ ਠੀਕ ਪਹਿਲਾਂ ਰਹਿੰਦਾ ਸੀ ਤੇ ਜਦੋਂ ਦਾ ਹੁਣ ਭੱਜਿਆ ਉਦੋਂ ਦਾ ਸਾਡੇ ਨਾਲ। ਮੈਨੂੰ ਨਹੀਂ ਜੇ ਪਤਾ ਵੀ ਕਿਹੜੇ ਕਿਹੜੇ ਥਾਣੇ ਦਰਦੇ। ਹਾਂਜੀ, ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਵੀ ਕਿੰਨੇ ਪਰਚੇ ਉੱਤੇ ਕਿੰਨੇ ਨਹੀਂ ਤੇ।
ਨਸ਼ਾ ਕਰਦਾ ਵੀ ਹੈ ਜੀ ਇਹ?
ਪਤਾ ਨਹੀਂ ਮੈਨੂੰ ਕਰਦਾ ਕਿ ਨਹੀਂ, ਸਾਲ ਡੇਢ ਸਾਲ ਹੋ ਗਏ। ਇਹਦੇ ਘਰ ਦੇ ਵਿੱਚ ਮੈਂ ਆ, ਮੇਰਾ ਛੋਟਾ ਮੁੰਡਾ ਆ ਤੇ
ਕਾਰਪੋਰੇਸ਼ਨ ਨੇ ਕੋਈ ਨੋਟਿਸ ਕੁਛ ਨਹੀਂ ਜਾਰੀ ਕੀਤਾ ਸੀ?
ਸਾਨੂੰ ਕੋਈ ਨੋਟਿਸ ਨਹੀਂ ਜਾਰੀ ਕੀਤਾ, ਕੁਛ ਨਹੀਂ ਕੀਤਾ। ਮੈਂ ਰਹਿਣੀ ਜ਼ਿਆਦਾ ਕੁੜੀਆਂ ਕੋਲ ਰਹਿਣੀ, ਜੇ ਮੈਂ ਆਉਣੀ ਆ ਦਿਹਾੜੀ ਡੰਗ ਤੇ 2 ਦਿਨ ਮੈਂ ਇੱਥੇ ਰਹਿਣੀ ਤੇ 2-4 ਦਿਨ, 10 ਦਿਨ ਮੈਂ ਅਸੀਂ ਨਸ਼ਾ ਨਹੀਂ ਵੇਚਦੇ। ਮੇਰੇ ਵੇਖੋ, ਤੁਹਾਨੂੰ ਮੈਂ ਵਿਖਾਉਂਦੀ ਪਈ ਕਾਗਜ਼, ਪੜੋ ਤੇ ਸਹੀ ਤੁਸੀਂ। ਮੈਂ ਤੁਹਾਨੂੰ ਕਹਿੰਦੀ ਵੀ ਮੇਰੇ ਕੋਲ ਰਹਿੰਦਾ ਨਹੀਂ ਸੀ, ਮੈਂ ਬੇਦਖਲ ਕੀਤਾ ਹੋਇਆ ਵਾ।
ਜਦੋਂ ਰਹਿੰਦਾ ਉਦੋਂ ਨਸ਼ਾ ਕਰਦਾ ਸੀ? ਜਦੋਂ ਰਹਿੰਦਾ ਉਦੋਂ ਨਸ਼ਾ ਕਰਦਾ ਸੀ ਕਿ ਨਹੀਂ?
ਮੈਨੂੰ ਨਹੀਂ ਪਤਾ ਜੀ ਨਸ਼ਾ ਮੰਗ ਕਰਦੀ, ਮੇਰੀ ਬੇਨਤੀ ਕੀਤੀ ਜਾਵੇ, ਮੇਰਾ ਮਕਾਨ ਨਾ ਢਾਓ, ਮੈਂ ਕਿੱਧਰ ਜਾਊਂਗੀ? ਮੈਂ ਵੇਖ ਲਓ, ਮੇਰਾ ਥੋੜਾ ਬਹੁਤਾ ਤੁਸੀਂ ਮੇਰੀ ਬਚਤ ਕਰ ਦਿਓ। ਮੇਰੇ ਬੱਚੇ, ਮੈਂ ਕਿੱਥੇ ਲੈ ਕੇ ਜਾਊਂ ਆਪਣੇ ਮੁੰਡੇ ਨੂੰ? ਮੇਰੀ ਮਦਦ ਕਰੋ ਸਰ। ਆ ਵੇਖੋ, ਦੇਖ ਸਕਦੇ ਕਾਗਜ਼ ਤੇ ਫੜ ਸਕਦੇ ਜੇ ਨਾ ਤੁਸੀਂ। ਮੇਰੇ ਆਦਮੀ ਦੇ ਨਾਂ ਤੇ ਰਜਿਸਟਰੀ ਹੈ 2008 2000।
ਇਸ ਸਮੇਂ ਦੀ ਖਬਰ ਸੁਖਬੀਰ ਸਿੰਘ ਬਾਦਲ ਦੀ ਸਿਹਤ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਲੱਤ ਤੇ ਸੱਟ ਲੱਗੀ ਸੀ, ਜਿਸ ਕਾਰਨ ਪਲਸਤਰ ਲੱਗਿਆ ਹੋਇਆ ਸੀ। ਤਾਂ ਹੁਣ ਤਸਵੀਰਾਂ ਸਾਹਮਣੇ ਆਈਆਂ ਹਨ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਨੇ ਸਲਿੰਗ ਪੋਚ ਜਿਹੜਾ ਕਿ ਬਾਂਹ ਤੇ ਪਾਇਆ ਹੋਇਆ ਹੈ। ਦੱਸ ਦਈਏ ਕਿ ਸਲਿੰਗ ਪੋਚ ਪਾਉਣ ਦਾ ਕਾਰਨ ਇਹ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਦਾ ਮੋਢਾ ਉਤਰ ਗਿਆ ਹੈ ਤੇ ਇਹ ਮੋਢਾ ਜੋ ਸੁਖਬੀਰ ਸਿੰਘ ਬਾਦਲ ਦਾ ਮੋਢਾ ਥੋੜੇ ਦਿਨਾਂ ਪਹਿਲਾਂ ਉਤਰ ਗਿਆ ਸੀ, ਜਿਸ ਕਾਰਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਮੋਢਾ ਠੀਕ ਕਰਨ ਦੇ ਲਈ ਸਲਿੰਗ ਪੋਚ ਪਾਇਆ ਹੋਇਆ ਹੈ। ਤਸਵੀਰਾਂ ਸਾਹਮਣੇ ਆਈਆਂ ਹਨ ਕਿ ਸੁਖਬੀਰ ਸਿੰਘ ਬਾਦਲ ਦਾ ਮੋਢਾ ਉਤਰਨ ਦੇ ਕਾਰਨ ਇਹ ਸਲਿੰਗ ਪੋਚ ਉਹਨਾਂ ਨੇ ਪਾਇਆ ਹੋਇਆ ਹੈ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ, ਰੋਜ਼ਾਨਾ ਮੌਸਮ ਅਪਡੇਟ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।